ਭਰਿਆ ਹੋਇਆ, ਝੰਡੇ ਝੂਲ ਰਹੇ ਆ, ਵੱਡੇ ਵੱਡੇ ਫਲੈਕਸ ਬੋਰਡ ਲੱਗੇ ਹੋਏ ਆ। ਇਧਰ ਰਾਜੇ ਚੋਲੇ ਦਾ ਕੈਮਰਾ ਵੀ ਫੋਕਸ ਹੈ, ਇਹ ਵੀ ਗੱਲਬਾਤ ਵੱਖਰੀ ਬਣਾ ਦਿੰਦਾ ਮੀਰਪੁਰੀਆ। ਆਹ ਸਾਹਮਣੇ ਪੈਂਦੀ ਰੇਡ ਲੈ ਵੀ ਫਰੰਦੀਪੁਰੀ, ਅੱਜ ਨਾਨਕਿਆਂ ਦਾ ਪਿੰਡ ਹੈ, ਆਹ ਮਾਮੇ ਦੇਖਦੇ ਹੋਣੇ ਆ, ਆਹ ਨਾਨਿਆਂ ਦੇ ਸਮਕਾਲੀ ਦੇਖਦੇ ਹੋਣੇ ਆ, ਪਰ ਪਈ ਹੋਈ ਰੇਡ ਤੇ
ਏ ਬੱਲੇ ਬੱਲੇ ਬੱਲੇ, ਫਰੰਦੀ ਦਾ ਤਰਾਸ਼ਿਆ ਹੋਇਆ ਨਵਾਂ ਚੇਲਾ ਹੈ ਏਕਮ ਏਕਮ ਪਤਾਪੁਰੀਆ ਵੀ ਪਾਕਿਸਤਾਨ ਦੇ ਲਾਗੋਂ ਕਰਕੇ ਚੱਲ ਕੇ ਆਇਆ।
ਏਕਮ ਨੇ ਕੋਸ਼ਿਸ਼ ਕੀਤੀ ਹੈ।
ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ, ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਨਾਰਕਲੀ ਵਿੱਚ ਬਾਜ਼ਾਰ ਦੇ ਜੀ, ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲਾ ਨੱਚਿਆ ਮੂਹਰੇ ਯਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਦੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ, ਰੱਬ ਕਰਕੇ ਬਾਗੇ ਦੀ ਖੁੱਲ ਜੇ ਸਰਹੱਦ ਰੱਬਾ। ਪਰ ਸਾਹਮਣੇ ਉੱਪਲ ਉੱਪਲ, ਇਹ ਕਹਿੰਦੇ ਅੱਚੀ ਉੱਪਲਾਂ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ, ਪਰ ਨੰਬਰ ਤਾਂ
ਫਰੰਦੀਪੁਰੀ ਗੋਪੀ ਦਾ ਅੱਜ ਸਨਮਾਨ ਕੀਤਾ ਜਾਣਾ। ਇਸ ਨਗਰ ਦਾ ਭਾਣਜਾ ਵੱਡੇ ਮਾਣ ਬਖਸ਼ੇ ਜਾ ਰਿਹਾ ਹੈ। ਲਓ ਅਮਨ ਪੁਲਸੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕੱਦ ਛੋਟਾ, ਗੁੰਦਿਆ ਹੋਇਆ ਸਰੀਰ। ਵੀਰੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਜਿਹੜੇ ਲਾਈਨ ਤੇ ਬੈਠੇ ਆ। ਸਿਰੇ ਦਾ ਮੁਕਾਬਲਾ, ਵੱਡੇ ਮੱਲਾਂ ਦੀ ਟੱਕਰ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ? ਫਰੰਦੀਪੁਰੀਆ, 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 ਪਰ ਅਮਨ ਝੜੇਰ ਕਹਿੰਦੇ ਮੁੰਡਾ ਉੱਡ ਹੀ ਉੱਡ ਜੋ ਕਰਦਾ। ਲਓ ਜਾਨਦਾਰ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ ਰੇਡ।
ਤਰਾਸ਼ਿਆ ਹੋਇਆ ਹੈ। ਸਿੱਖ ਸਰਦਾਰ ਨੌਜਵਾਨ ਗੁਰਦੇਵ ਫਰੰਦੀਪੁਰ ਦੀ ਧਰਤੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਲੱਧੂ ਵਾਲਾ ਪ੍ਰੀਤ ਹੈ, ਨਾਲ ਕਹਿੰਦੇ ਹਰਜੀਤ ਹੈ, ਪਰ ਸਾਹਮਣੇ ਸਿੰਘ ਦੀ ਟੱਕਰ ਸਿੰਘ ਦੇ ਨਾਲ। ਜਦ ਲੋਹੇ ਨੂੰ ਲੋਹਾ ਕੱਟੇ, ਭਾਂਬੜ ਮੱਚਣ ਘਿਆਰਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਓਏ ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ, ਪਰ ਮੁੰਡੇ ਨੇ ਮੰਡੀ ਬੋਰਡ ਦੇ ਕੰਡੇ ਵਾਂਗ ਤੋਲ ਕੇ ਰੱਖਤਾ। ਉਹ ਤਾੜੀ ਨਹੀਂ ਤਾੜਾ ਮਾਰ ਕੇ ਦੱਸਿਓ, ਤਾੜੀ ਨਹੀਂ ਤਾੜਾ ਮਾਰ ਕੇ ਦੱਸਿਓ। ਸਾਹਮਣੇ ਸੰਨੀ ਕਹਿੰਦੇ ਡੇਰਾ ਬਾਬਾ ਨਾਨਕ ਵਾਲਾ ਲਾ ਚੋਟੀ ਦਾ ਜਫਾ ਬੱਲੇ ਬੱਲੇ ਕਰਵਾ ਗਿਆ। ਤਾਬਾ ਮਹਾਵੇ ਵਾਲਾ ਇਹ ਕਹਿੰਦੇ ਬਾਰਡਰ ਏਰੀਏ ਤੋਂ ਚੱਲ ਕੇ ਆਇਆ।
ਫੌਜੀਆਂ ਫੌਜਾਂ ਕਿ ਪੈਂਤੀ ਅੱਖਰੀ ਭਾਸ਼ਾ ਦੇ ਵਿੱਚ ਪਹਿਲਾ ਹਰਫ ਸਰਤਾਜ ਹੈ ਊੜਾ। ਲਓ ਹਸਨ ਸਿੰਘ ਪਰੇਵਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਛੇ ਫੁੱਟ ਤੋਂ ਉੱਪਰ ਕੱਦ ਹੈ, ਐਨ ਗਠਿਆ ਹੋਇਆ ਸਰੀਰ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਨਾ ਫੜ ਕਮਲੀਏ ਨਾ ਫੜ ਉੜਦੇ ਬਾਜਾਂ ਨੂੰ। ਫੜ ਤਾਂ ਲਿਆ ਪਰ ਦੋਨਾਂ ਨੇ ਫੜਿਆ। ਇਹ ਨੈਸ਼ਨਲ ਸਟਾਈਲ ਕਬੱਡੀ ਹੈ ਜਿਹਦੇ 'ਚ ਇੱਕ ਰੇਡਰ ਨੂੰ ਸੱਤ ਜਾਫੀ ਫੜ ਸਕਦੇ ਆ। ਇੱਕ ਜਕਾਰਾ ਹੋਰ ਲਾਉਣਾ ਜੇ ਮਨ ਬਾਗੋ ਬਾਗਾ ਤਾਂ ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੇਨਤੀ ਹੈ ਯਾਰ, ਜਿਨ੍ਹਾਂ ਦੀ ਡਿਊਟੀ ਨਹੀਂ ਥੋੜਾ ਥੋੜਾ ਪਿੱਛੇ ਹੋ ਜਾਈਏ, ਭਰਾ ਬਣ ਕੇ ਜਿਨ੍ਹਾਂ ਦੀ ਡਿਊਟੀ ਨਹੀਂ ਥੋੜਾ ਥੋੜਾ ਪਿੱਛੇ ਹੋ ਜਾਈਏ। ਲਓ ਸਾਹਮਣੇ ਤੱਕਾਂਗੇ ਨੌਜਵਾਨ ਗੁਰਦੇਵ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਫਰੰਦੀਪੁਰ ਦੀ ਧਰਤੀ ਹੈ ਮੇਰੇ ਮਿੱਤਰੋ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਸਾਹਮਣੇ ਏ ਸੰਨੀ ਡੇਰਾ ਬਾਬਾ ਨਾਨਕ ਵਾਲਾ।
ਲਓ ਸਨੀ ਡੇਰਾ ਬਾਬਾ ਨਾਨਕ, ਇੱਕ ਵਾਰੀ ਤਾੜੀਆਂ ਮਾਰੋ ਇਸ ਗੱਭਰੂ ਦੇ ਲਈ।
ਓਏ ਖੁੱਚ ਪੱਟਣੀ ਤੇ ਲਾਉਣੀ ਔਖੀ ਢਾਕ ਮਿੱਤਰੋ।
ਦਾ ਮਿਹਨਤਾਂ ਦੇ ਨਾਲ ਸਭ ਲੱਗਦੇ।
ਫਰੰਦੀਪੁਰੀਏ ਦਾ ਇੱਕੋ ਜਫਾ ਇੱਕ ਹਜ਼ਾਰ ਦਾ ਹੈ। ਲਓ ਸਾਹਮਣੇ ਗੁਰੂ ਦਾ ਖਾਲਸਾ ਜਗਰੂਪ ਢੋਲਕੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਤੱਕਾਂਗੇ ਜੱਗ ਰੂਪ ਕਬੱਡੀ ਕਬੱਡੀ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਰਾਜਨ ਗੰਡੀ ਵਿੰਡੀ ਇਸ ਵੇਲੇ ਕੋਸ਼ਿਸ਼ ਕਰਦਾ ਹੈ। ਰਾਜਨ ਇਹ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਫਿਰ ਦੁਨੀਆ ਲੈ ਲੈਣ ਦੇ। ਸਰਦਾਰ ਦਵਿੰਦਰ ਸਿੰਘ ਜੀ ਰਾੜਾ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਗੁਰਲਾਲ ਰਾੜੇ ਭਰਾ ਹੋਣਾ ਦਾ। ਪਰ ਸਾਹਮਣੇ ਫਰੰਦੀਪੁਰੀਆ ਜੱਟ ਹਿਮਾਲਿਆ ਪਰਬਤ ਮੂਹਰੇ ਹੋ ਗਿਆ, ਪਰ ਸਾਹਮਣੇ ਹੇ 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 ਓਏ ਹੋਏ ਹੋਏ ਰਾਹ ਬੰਦ ਹੈ।
ਏ ਰਾਣਾ ਪਰਿਵਾਰ ਦੇ ਵੱਲੋਂ ਦੋ ਹਜ਼ਾਰ ਦਾ ਜਫਾ ਹੋਣਾ ਫਰੰਦੀਪੁਰੀਏ ਦਾ। ਰਾਣਾ ਪਰਿਵਾਰ ਦੇ ਵੱਲੋਂ ਦੋ ਹਜ਼ਾਰ ਦਾ ਜਫਾ, ਜਿੰਨੇ ਵੀ ਜਫੇ ਲਾਵੇਗਾ ਵੀਰਾਂ ਦੇ ਵੀ ਦੋ ਦੋ ਹਜ਼ਾਰ, ਦੋ ਦੋ ਹਜ਼ਾਰ ਫਰੰਦੀਪੁਰੀਏ ਦੇ ਜਫੇ ਦਾ। ਲਓ ਸਵਾਬ ਰੋਲੇ ਵਰਗਾ ਜਿਹੜਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ।
ਏ ਏ ਬੱਲਾ ਕਠਿਆਲੇ ਵਾਲਾ, ਮੁੰਡੇ ਭਿੜਦੇ ਕਾਲੀਆਂ ਨਿੱਕਰਾਂ ਵਾਲੇ।
ਕੀ ਬਾਤ ਹੈ! ਏ ਇੱਥੇ ਰੱਖ, ਇੱਥੇ ਰੱਖ।
ਓਏ ਹੋਏ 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 ਓਏ ਟੱਕਰ ਸਿਰੇ ਦੀ, ਓਏ ਰਾਹ ਬੰਦ ਹੈ, ਰਾਹ ਬੰਦ ਹੈ, ਰਾਹ ਬੰਦ ਹੈ।
ਏ ਸਿਰਾ ਹੋਣ ਲੱਗਿਆ, ਦੁਨੀਆ ਨੱਚ ਉੱਠੀ ਹੈ। ਏ
ਓਏ ਕਾਲੇ ਪਾਣੀਓ ਮੋੜ ਨੂੰ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਜਿਉਣਿਆ ਜੇ ਮਾਲਾ ਜਾਇਆ।
ਏ ਬੱਲੇ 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 ਬੱਲੇ, ਹੰਦਿਆਂ ਦੇ ਟੱਕਰ, ਹੰਦਿਆਂ ਦੇ ਟੱਕਰ, ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ।
ਏ ਹੇ ਹੇ ਏ ਅੰਤਮ ਇੱਕ ਦੋ।
ਕਿਆ ਬਾਤ ਹੈ ਯਾਰ, ਧੁੰਨ ਢਾਈ ਦੇ ਵਿੱਚ ਤੇ ਸਿਰਾ ਹੋ ਗਿਆ। ਇਹ ਤੂੰ ਤਕੜਾ ਮੈਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਇਹਨੂੰ
ਤਾਂ ਘੋੜੇ ਨੇ ਕਬੱਡੀ ਪਾਈ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ? ਫਰੰਦੀਪੁਰੀਆ ਫੇਰ, ਫਰੰਦੀਪੁਰੀਆ ਫੇਰ, ਫਰੰਦੀਪੁਰੀਆ ਫੇਰ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ। ਨੰਬਰ ਕਹਿੰਦੇ ਧਾਵੀ ਦਾ। ਬਹੁਤ ਵਧੀਆ ਮੁਕਾਬਲਾ।
ਨੰਬਰ ਧਾਵੀ ਦਾ। ਉਧਰ ਚੇਚੇ ਤੌਰ ਤੇ ਧੰਨਵਾਦ ਹੈ ਮੇਲਾ ਪ੍ਰਬੰਧਕ ਕਮੇਟੀ ਸਰਦਾਰ ਦਵਿੰਦਰ ਸਿੰਘ ਜੀ ਰਾੜਾ, ਗੁਰਲਾਲ ਸਿੰਘ ਜੀ ਰਾੜਾ ਤੇ ਸੁਰਜੀਤ ਸਿੰਘ ਜੀ ਰਾੜਾ, ਗੁਰਬਾਜ ਸਿੰਘ ਜੀ।